ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬਾਈ ਜੀ। ਹੋਰ ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ ਹੀ ਹੋਣੇ ਚਾਹੀਦੇ ਹੋ। ਆ ਲਓ ਜੀ, ਆਪਾਂ ਨੇ ਭਰ ਲਈ ਮੋਟਰ ਬੜੇਵੇਂ। ਆ ਲਓ, ਆਪਣੀ ਗੱਡੀ ਹੋ ਗਈ ਰੈਡੀ ਭਰ ਕੇ, ਤੇ ਹੁਣ ਆਪਾਂ ਲੱਗੇ ਹਾਂ ਤਰਪਾਲ ਪਾਉਣ। ਇਹ ਮਿੱਤਰ ਆਪਣਾ ਆਪਣੇ ਨਾਲ ਆ, ਠੀਕ ਹੈ। ਤੇ ਹੁਣ ਆਪਾਂ ਤਰਪਾਲ ਪਾ ਕੇ ਬਿੱਲ ਲੈ ਕੇ ਰਵਾਨਾ ਹੋਵਾਂਗੇ। ਲਓ ਜੀ, ਆ ਗੱਡੀ ਆਪਣੀ ਓਕੇ ਦੀ ਰਿਪੋਰਟ। ਹਾਂਜੀ, ਆਪਣੀ ਗੱਡੀ ਭਰ ਕੇ ਤਰਪਾਲ ਪਾ ਕੇ ਹੋ ਗਈ ਰੈਡੀ। ਆ ਲਓ ਜੀ, ਆਪਾਂ ਨੇ ਪਾਤੀ ਤਰਪਾਲ, ਕਰ ਲਿਆ ਆਪਾਂ ਨੇ ਕੰਮ ਓਕੇ। ਠੀਕ ਆ ਉਸਤਾਦ? ਐਨ ਠੀਕ ਆ। ਹੁਣ ਹੱਥ ਪੈਰ ਧੋ ਕੇ ਆਈਏ। ਲਓ ਜੀ, ਆਪਾਂ ਨੂੰ ਮਿਲ ਗਏ ਦਸ ਮਿੰਟ ਤੱਕ ਬਿੱਲ, ਤੇ ਆਪਾਂ ਰੱਬ ਦਾ ਨਾਮ ਲੈ ਕੇ ਤੁਰਾਂਗੇ ਹੁਣ, ਮਹਾਰਾਜ ਵਾਹਿਗੁਰੂ ਦਾ। ਆ ਲਓ, ਇਹ ਆਪਣੀ ਗੱਡੀ ਹੋ ਗਈ ਰੈਡੀ, ਇਹ ਆਪਣੀ ਹਾਈਟ ਮਾਲ ਆ, ਓਕੇ ਭਰ ਕੇ ਆ ਰਸਤੇ 'ਚ ਜਾ ਰਹੇ ਹਾਂਗੇ ਹੁਣ ਆਪਾਂ। ਆ ਜਾ ਰਹੇ ਹਾਂ ਅੰਨਾ, ਅੰਨਾ ਜਾ ਰਿਹਾ ਅੰਨਾ, ਗੱਡੀ ਭਜਾਈ ਐਨ। ਆਪਾਂ ਨਿਕਲਾਂਗੇ ਜਾ ਕੇ ਹੁਮਨਾਬਾਦ, ਗੁਲਬਰਗੀ ਹੁਮਨਾਬਾਦ, ਫਿਰ ਜਾਵਾਂਗੇ ਆਪਾਂ ਨੰਦੇੜ ਸਾਹਿਬ। ਇਹ ਵਾਲਾ ਰੂਟ ਆ ਜੀ ਆਪਣਾ। ਉਹ ਮੇਰੇ ਨਾਲ ਦਾ ਉੱਧਰ ਬੈਠਾ, ਹੁਣ ਤਾਂ ਸਾਡੀ ਗੱਡੀ 'ਚ ਹਨੇਰਾ, ਫਿਰ ਲਾਈਟ ਪੈਂਦੀ ਹੈ ਜ਼ਿਆਦਾ, ਜੇ ਲਾਈਟ ਚਲਾ ਲਈਏ। ਆਹ ਦੇਖੋ, ਆ ਰਿਹਾ ਨਾ ਫੁੱਲ ਲਾਈਟਾਂ ਸਾਡੀ, ਐ ਆਉਂਦੇ ਨੇ ਇਹ ਵੀ। ਦੂਜਾ ਤਾਂ ਮੂਹਰੇ ਕੋਈ ਰੋਡ ਤੇ ਆ ਹੀ ਨਹੀਂ ਰਿਹਾ। ਲਓ ਜੀ ਦੋਸਤੋ, ਬਾਈ ਜੀ, ਆ ਖੜਾ ਤੀ ਆਪਣੇ ਗੱਡੀ, ਹੁਣ ਖਾ ਰਹੇ ਆਪਾਂ ਰੋਟੀ। ਤੇ ਆ ਪੰਪ ਦੇ ਲਵੇ ਆ ਢਾਬਾ ਰਾਜਸਥਾਨੀ, ਮਹਾਦੇਵ ਰਾਜਸਥਾਨੀ ਢਾਬਾ। ਢਾਬੇ ਵਾਲੇ ਬੰਦੇ ਬਹੁਤ ਘੈਂਟ ਨੇ। ਤੇ ਆ ਗਏ ਆਪਾਂ, ਤੇ ਉਹ ਗੱਡੀ ਖੜੀ ਆ ਆਪਣੀ ਮੋਟਰ, ਉਹ ਖੜੀ ਆ ਕਰਮ ਵਾਲੀ। ਤੇ ਆਪਾਂ ਰੋਟੀ ਖਾ ਕੇ ਹੁਣ ਰੈਸਟ ਕਰਦੇ ਹਾਂ, ਸਵੇਰੇ ਚੱਲਾਂਗੇ ਪੰਜ ਵਜੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ ਹੋਣੇ ਚਾਹੀਦੇ। ਆਪਾਂ ਪਹੁੰਚ ਰਹੇ ਹਾਂ ਬਿਦਰ, ਹੁਮਨਾਬਾਦ ਬਿਦਰ।
ਜਾ ਰਹੇ ਹਾਂ ਆਪਾਂ। ਇਹ ਆ ਆਹ ਰੋਡ ਜਿਹੜੇ ਤੇ ਆਪਾਂ ਜਾ ਰਹੇ ਹਾਂ। ਤੇ ਅੱਗੇ ਸਵੇਰੇ ਦਿਨ ਚੜ੍ਹਿਆ ਹੀ ਆ, ਮਿਲਦੇ ਆ ਚਾਹ ਪੀਂਦਿਆਂ ਨੂੰ ਟੀ ਟਾਈਮ ਤੇ। ਓਕੇ ਜੀ। ਹਾਂਜੀ, ਆਪਾਂ ਜਾ ਰਹੇ ਹਾਂਗੇ ਜੀ ਉਦਗੀਰ ਵਾਲਾ ਰੋਡ, ਨੰਦੇੜ ਸਾਹਿਬ ਉਦਗੀਰ। ਇਹ ਰੋਡ ਤੇ ਪੈ ਰਿਹਾ ਘਾਟ, ਇਹ ਡਾਊਨ ਪੈ ਰਿਹਾ। ਜਾ ਰਹੇ ਹਾਂਗੇ ਹੌਲੀ ਹੌਲੀ। ਹੋਰ ਸਾਰੇ ਠੀਕ ਹੋ? ਜਮਾ ਆਰਾਮ ਆਰਾਮ ਤੇ ਜਾ ਰਹੇ ਹਾਂ। ਆ ਆਪਾਂ ਬੈਠੇ ਹਾਂ ਗੱਡੀ 'ਚ, ਨਹਾਉਣਾ ਧੋਣਾ ਹਜੇ। ਬਾਕੀ ਉਹ ਮੇਰੇ ਨਾਲ ਦਾ ਮਿੱਤਰ ਆ ਸਮੇਂ ਠੀਕ ਆ।
ਓਕੇ।
ਆ ਜਾਈ ਜਾ ਰਹੇ ਹਾਂ ਆਪਾਂ। ਆ ਦੇਖੋ, ਜਾ ਰਹੇ ਆਪਾਂ ਰੋਡ ਤੇ। ਮਿਲਦੇ ਹਾਂ ਅੱਗੇ ਨੰਦੇੜ ਸਾਹਿਬ ਜਾ ਕੇ। ਗੁਰੂ ਘਰ ਆਊਗਾ ਪਹਿਲਾਂ ਲੋਹਾ, ਗੁਰੂ ਘਰ ਦਰਸ਼ਨ ਕਰ ਰਹੇ ਹਾਂ, ਫਿਰ ਮਿਲਾਂਗੇ ਅੱਗੇ। ਠੀਕ ਹੈ ਜੀ, ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਗੁਰੂ ਘਰ ਦੇ। Okay sir. ਹਾਂਜੀ,
ਹੁਣ ਤਾਂ ਰੋਡ ਹੈ ਹੀ ਆਊਗਾ ਸਾਰਾ ਨਾ।
ਸਾਰਾ ਬਾਰਡਰ ਦਾ ਕਰਾਈਆਂ ਜਾ।
ਬਾਰਡਰ ਕਿੰਨਾ ਹੋਣਾ ਉਰੋਂ?
ਉਹ ਢਾਈ ਢੂਈ ਤਿੰਨ ਸੌ ਦੇ ਕੋਲੇ। ਆਪਾਂ ਆਏ ਹਾਂ ਜੀ ਮਹਾਰਾਸ਼ਟਰ ਦੇ ਵਿੱਚ, ਮਹਾਰਾਸ਼ਟਰ ਆ ਜਾ ਰਹੇ ਆਪਾਂ। ਆ ਮੂਹਰੋਂ ਰੋਡ। ਹੋਰ ਬਾਈ ਜੀ ਠੀਕ ਠਾਕ ਹੋ? ਸਾਫ ਰੋਡ, ਵਧੀਆ ਰੋਡ ਤਾਂ ਵਧੀਆ ਹੀ ਆ ਬਾਈ। ਕਿਉਂ ਰੋਡ ਤੇ ਨਜ਼ਾਰਾ ਵੀ ਆਉਂਦਾ ਗੱਡੀ ਚਲਾਉਣ ਦਾ, ਬੰਦਾ ਆਰਾਮ ਨਾਲ ਇੱਕ ਚਾਲ ਜੀ ਲਾ ਕੇ ਤੁਰਿਆ ਰਹਿੰਦਾ, ਨਹਾਉਣ ਧੋਣ ਨਾਲੋਂ।
ਹੋਰ ਸਾਰੇ ਵਧੀਆ ਜੀ? ਆਪਾਂ ਜਾਈ ਜਾ ਰਹੇ ਹਾਂ ਤੇ ਵਧੀਆ ਰੋਡ ਆ ਸਾਫ, ਵੱਡੀ ਗੱਡੀ ਚਲਾਉਣ ਨੂੰ ਮਨ ਲੱਗਦਾ। ਓਕੇ, ਮਿਲਦੇ ਆ ਤੁਹਾਨੂੰ ਲਾਈਟਾਂ ਲੱਗਦਿਆਂ ਨੂੰ। ਠੀਕ ਹੈ ਜੀ। ਹਾਂਜੀ, ਇਹ ਚੱਲ ਪਿਆ ਜੀ ਸਾਡਾ ਰੋਟੀ ਬਣਾਉਣ ਦਾ, ਨਾਸ਼ਤਾ ਬਣਾਉਣ ਦਾ ਟਾਈਮ ਆ। ਬਣੀ ਆ ਸੇ ਭਾਜੀ
ਡਿਨਰ ਓਏ।
ਆ ਪਿਆ ਸਾਡਾ ਸਮਾਨ ਕੱਟਿਆ ਤੇ ਇੱਧਰ ਗੁੰਨ ਰਹੇ ਹੈਗੇ ਆਟਾ। ਹੁਣ ਬਣਾ ਰਹੇ ਸੀ ਰੋਟੀ। ਰੋਟੀ ਬਣਾ ਕੇ ਖਾ ਕੇ ਫਿਰ ਚੱਲਦੇ ਹਾਂ ਉਰੋਂ। ਤੇ ਬਾਈ ਜਾਣਦੇ ਹੋ ਤੁਸੀਂ, ਨਾਲ ਆ ਮੇਰੇ ਬਾਈ ਸੋਮਜੀਤ ਸਿੰਘ। ਤੇ ਆਪਾਂ ਗਏ ਨਹਾ ਧੋ ਕੇ ਆਏ ਤੇ ਸਿਰ ਤੇ ਟੋਪੀ ਲੈ ਰੱਖੀ ਹੈ। ਆ ਬਾਈ ਜੀ ਸਵੇਰੇ ਨਹਾਉਣਗੇ, ਇੱਕ ਵਾਰ ਨਹਾਏ, ਘੱਟ ਨਹਾਤਾ, ਕਹਿੰਦਾ ਮੈਂ ਨਹੀਂ ਨਹਾਉਂਦਾ ਛੇਤੀ। ਇੱਧਰ ਕਰੀ ਬਾਈ। ਆ ਆਪਣੀ ਰਸੋਈ ਪਈ ਆ, ਕਿਚਨ, ਬੈੱਡਰੂਮ ਵੀ ਉਰੇ ਹੀ, ਕਿਚਨ ਵੀ ਉਰੇ ਤੇ ਆਪਾਂ ਵੀ ਉਰੇ ਇੱਧਰ। ਤੇ ਹੁਣ ਰੋਟੀ ਦਾ ਟਾਈਮ ਚੱਲ ਰਿਹਾ ਆਪਣਾ। ਮਿਲਦੇ ਆ ਤੁਹਾਨੂੰ ਰੋਟੀ ਬਣਾ ਕੇ। ਠੀਕ ਹੈ ਜੀ, ਫਿਰ ਖਵਾਉਂਦੇ ਹਾਂ ਤੁਹਾਨੂੰ ਤਾਜ਼ੀਆਂ ਤਾਜ਼ੀਆਂ ਰੋਟੀਆਂ ਬਣਾ ਕੇ। ਓਕੇ ਬਾਈ, ਆਨਾ ਸਮੇਂ।
ਓਕੇ ਜੀ, ਓਕੇ।
ਹਾਂਜੀ ਵੀਰ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਪਿਆਰ ਭਰੀ। ਆਪਾਂ ਆ ਗਏ ਤੇ ਐਮਪੀ ਦੇ ਵਿੱਚ ਬੁਰਹਾਨਪੁਰ ਰੋਡ ਤੇ ਜਾ ਰਹੇ ਹਾਂ। ਆ ਸਾਡੀਆਂ ਚਾਰੇ ਪੰਜੇ ਗੱਡੀਆਂ ਇਕੱਠੀਆਂ ਦੀ, ਦੋ ਆ ਜਾ ਰਹੀਆਂ ਨੇ, ਇੱਕ ਆਪਣੇ ਵਾਲੀ, ਇੱਕ ਘੁਮਾ ਕਰਾ ਰਹੀ ਆ। ਬਾਰਡਰ ਤੇ ਬਹੁਤ ਰੌਲਾ ਪਿਆ, ਫੇਰ ਵੀ ਯਾਰ ਮਾੜਾ ਜਿਹਾ ਏਕਾ ਕਰਕੇ ਰੱਖਿਆ ਕਰੋ ਬਾਈ, ਸਾਰਿਆਂ ਨੂੰ ਬੇਨਤੀ ਆ ਡਰਾਈਵਰ ਵੀਰਾਂ ਨੂੰ, ਮਾੜਾ ਜਿਹਾ ਏਕਾ ਰੱਖਿਆ ਕਰੋ ਕਰਕੇ। ਉਹ ਏਕੇ ਦੇ ਨਾਲ ਆ ਮੈਂ ਚੋ ਬਿਨਾਂ ਨਾਲੇ ਬਾਰਡਰ ਬੰਦ ਨੇ, ਫੇਰ ਵੀ ਹਜ਼ਾਰ ਹਜ਼ਾਰ ਰੁਪਈਆ ਲੈ ਗਏ, ਹਜ਼ਾਰ ਹਜ਼ਾਰ ਰੁਪਈਆ ਇੱਕ ਇੱਕ ਐਂਟਰੀ ਦਾ, ਇੱਕ ਇੱਕ ਗੱਡੀ ਦਾ। ਹੁਣ ਦੇਖ ਲਓ ਗੱਲ ਕੀ ਬਣੀ ਕੀ ਨਹੀਂ, ਨਾਲੇ ਬਾਰਡਰ ਬੰਦ ਨੇ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਏਕਾ ਰੱਖਿਆ ਕਰੋ। ਠੀਕ ਆ ਜੀ, ਮਿਲਦੇ ਆ ਅੱਗੇ ਜਾ ਕੇ ਤੁਹਾਨੂੰ, ਕੋਈ ਨਹੀਂ। ਓਕੇ। ਆ ਰਹੇ ਨੇ ਆਪਣੇ ਦੋਸਤ ਨਾਲ ਰਾਜਸਥਾਨੀ, ਦੋ ਗੱਡੀਆਂ ਨੇ ਆ ਜਾ ਰਹੀ ਆ। ਮਾਰਵਾੜੀ ਨੇ, ਮਾਰਵਾੜੀ ਰਾਜਸਥਾਨੀ ਜਾਟ। ਆਪਾਂ ਇੰਦੌਰ ਵਾਲੇ ਰੋਡ ਤੇ ਆ ਗਏ, ਜਾਈ ਜਾ ਰਹੇ ਹਾਂ ਹੌਲੀ ਹੌਲੀ।
ਆਪਾਂ ਰੋਡ ਤੇ ਜਾ ਰਹੇ ਹਾਂ ਤੇ ਆਪਾਂ ਆ ਗਏ। ਹੁਣ ਅੱਗੇ ਟੋਲ ਕਟਾਉਣੇ, ਅੱਗੇ ਜਾ ਕੇ ਟੋਲ ਆਊਗਾ, ਜਾ ਰਹੇ ਹਾਂ। ਓਕੇ ਜੀ, ਮਿਲਦੇ ਹਾਂ। ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਚੜ੍ਹਦੀ ਕਲਾ 'ਚ ਹੀ ਚਾਹੀਦੇ ਆ। ਆ ਮੇਰਾ ਭਰਾ ਕੱਪੜਿਆਂ ਦੀ ਸੈਟਿੰਗ ਕਰ ਲਿਆ। ਲਓ ਮੈਂ ਇੱਧਰੋਂ ਕਰੀ ਸੈਟਿੰਗ ਕਰਤੀ, ਕੱਪੜਿਆਂ ਦੀ ਸੈਟਿੰਗ ਕਰ ਰਿਹਾ। ਤੇ ਆਪਾਂ ਵੜ ਗਏ ਤੇ ਰਾਜਸਥਾਨ ਚ ਆਈ ਜਾ ਰਹੇ ਆਂਗੇ ਤੇ ਆਪਾਂ ਆ ਜਾ ਰਹੇ ਆਂਗੇ ਰੋਡ ਤੇ। ਆਪਣੀ ਮੋਟਰ ਨਿਆਰੇ ਨਿਆਰੇ ਨਾਲ ਜਾ ਰਹੇ ਆ। ਬਾਕੀ ਹਾਈਟ ਮਾਲ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਆਹ ਬਹੁਤ ਵਧੀਆ ਕੰਮ ਹੋਇਆ ਜਿਹੜਾ ਐਮਪੀ ਵਾਲਾ ਬਾਰਡਰ ਚੱਕਿਆ ਗਿਆ ਤੇ ਰਾਜਸਥਾਨ ਵਾਲਾ ਨਜ਼ਾਰਾ ਹੀ ਆ ਗਿਆ। ਮੈਂ ਕਹਿੰਦਾ ਐਂ ਬੰਦ ਰਹਿਣ ਬਾਰਡਰ, ਸਿੱਧਾ ਜਾਓ ਸਿੱਧੇ ਆਓ, ਸਿੱਧਾ ਜਾਓ ਸਿੱਧੇ ਆਓ, ਠੀਕ ਆ ਨਾ ਬਾਈ? ਐਂ ਮਹਾਰਾਜ ਸੁੱਖ ਰੱਖੇ, ਬਸ ਇਦਾਂ ਹੀ ਬਾਰਡਰ ਬੰਦ ਰਹਿਣ, ਸਾਰੇ ਹੀ ਬੰਦ ਹੋ ਜਾਣ। ਚਾਰ ਪੈਸੇ ਗੱਡੀਆਂ ਨੂੰ ਵਧੀਆ ਬਚਣ ਲੱਗ ਜਾਣਗੇ। ਬਾਰਡਰ ਬੰਦ ਹੋਣੇ, ਇੱਕ ਡਾਲੇ ਬੰਦ ਹੋਣੇ ਚਾਹੀਦੇ ਨੇ, ਡਾਲੇ ਬਹੁਤ ਬਹੁਤ ਪੈਸੇ ਲੱਗ ਜਾਂਦੇ ਨੇ। ਬਾਕੀ ਜਿਹੜੇ ਵੀਰ ਇਹ ਗੱਲ ਨਾਲ ਸਹਿਮਤ ਨੇ, ਕਮੈਂਟ 'ਚ ਦੱਸਿਓ ਵੀ ਡਾਲੇ ਬੰਦ ਹੋਣੇ ਚਾਹੀਦੇ ਨੇ ਕਿ ਨਹੀਂ। ਇੱਕ ਬਾਰਡਰ ਇੱਕ ਡਾਲੇ ਜਮਾ ਬੰਦ ਹੋ ਜਾਣਾ। ਓਕੇ ਜੀ, ਮਿਲਦੇ ਆ ਅੱਗੇ। ਤੇਲ ਪਵਾਉਣਾ ਕਰਮ ਵਾਲੀ 'ਚ, ਤੇਲ ਮੰਗਣ ਲੱਗੀ। ਹਾਂਜੀ, ਆਪਾਂ ਪਹੁੰਚ ਗਏ ਤੇ ਕਿਸ਼ਨਗੜ੍ਹ ਤੇ ਆਪਾਂ ਮੰਦਰ ਦੇ ਵਿੱਚ ਬਾਈ ਲਾਈਟ ਲਾ ਰਹੇ ਆ। ਆਪਾਂ ਕਿਸ਼ਨਗੜ੍ਹ ਪਹੁੰਚ ਚੁੱਕੇ ਆ। ਆਪਾਂ ਕਿਸ਼ਨਗੜ੍ਹ ਆ ਮੋਟਰ ਜਾ ਰਹੀ ਆ ਆਪਣੀ।
ਉਹ ਵੀ ਐ ਦੇਖੀ, ਐ ਲਾਉਂਦਾ ਜੀ,
ਦੇਖ ਕੇ ਲਾ ਦੇ, ਜਿਵੇਂ ਮਰਜ਼ੀ ਲਾ ਦੇ,
ਐ ਲਾਉਂਦੇ ਨਾਲੇ ਮੰਦਰ ਨੂੰ ਸਿੱਧਾ ਚੱਲਣਾ ਪਊ ਨਾਲੇ।
ਦੇਖ ਕੇ ਲਾ ਦੇ।
ਐ ਕਿਹੜਾ ਐ ਕਿਹੜਾ ਕਿਹੜਾ
ਆ ਆਪਾਂ ਹੁਣ ਬਾਜ਼ਾਰ 'ਚ ਵੜ ਜਾਂਗੇ ਕਿਸ਼ਨਗੜ੍ਹ, ਮੋੜ ਮੋੜਾਂਗੇ ਉੱਥੋਂ। ਹੋਰ ਸਾਰੇ ਠੀਕ ਠਾਕ ਹੋ? ਆਰ ਟੀ ਓ ਬਹੁਤ ਮਿਲਦੇ ਨੇ ਬਾਈ, ਬਾਹਲੇ ਜ਼ਿਆਦੇ। ਪੰਜ ਹਜ਼ਾਰ ਰੁਪਏ ਦਾ ਚਲਾਨ ਕਰਾ ਲਿਆ ਤਾਂ ਦੁਬਾਰਾ ਫੇਰ ਕਹਿੰਦੇ ਸਾਨੂੰ ਦਿਖਾ ਕੇ ਜਾਓ ਵੀ ਪਰਚੀ ਹੈਗੀ ਆ ਕਿ ਨਹੀਂ। ਚਾਰ ਆਰ ਟੀ ਓ ਮਿਲ ਗਏ ਉਸ ਤੋਂ ਬਾਅਦ ਬਾਅਦ ਚਿਤੌੜਗੜ੍ਹ ਤੋਂ ਅੱਗੇ।
ਪਰਚੀ ਦਿਖਾਓ, ਪਰਚੀ ਦਿਖਾਓ, ਸਾਰਿਆਂ ਨੂੰ ਪਰਚੀ ਦਿਖਾਉਂਦੇ ਆਏ ਆ। ਹਾਈਟ ਮਾਲ ਦਾ ਪੰਜ ਹਜ਼ਾਰ ਰੁਪਇਆ ਚਲਾਨ ਦੇ ਲਓ। ਚਲੋ ਬਾਕੀ ਮੌਜ ਆ ਇਹਨਾਂ ਦੀ, ਆਪਾਂ ਤਾਂ ਕੁਛ ਕਹਿ ਨਹੀਂ ਸਕਦੇ, ਕਹਿੰਦੇ ਜੀ ਤੁਸੀਂ ਆਪੇ ਸਿਆਣੇ ਹੋ ਸਾਰੇ। ਮਿਲਦੇ ਆ ਤੁਹਾਨੂੰ ਕਿਸ਼ਨਗੜ੍ਹ ਪਾਰ ਕਰਕੇ ਜੀ। ਓਕੇ ਬਾਈ। ਹਾਂਜੀ, ਆਪਾਂ ਆ ਗਏ ਰਾਜਸਥਾਨ ਵਿੱਚ, ਆ ਜਾ ਰਹੇ ਹਾਂ ਰੋਡ ਤੇ। ਆ ਦੇਖ ਲਓ, ਕੁਛ ਨਹੀਂ ਆ ਰਿਹਾ ਮਗਰ ਆਪਣੇ, ਜਮਾਂ ਵੀ ਲੈ ਇੱਧਰ ਹਨੇਰਾ ਹੀ ਹਨੇਰਾ। ਉਹ ਗੱਡੀ ਆ ਰਹੀ ਆ ਅੱਗੇ ਕਾਰ। ਇਹ ਹੈਗੇ ਆਪਾਂ ਫਤਿਹਪੁਰ ਸਾਲਾਸਰ ਰਾਜਗੜ੍ਹ ਚੂਰੂ ਰੋਡ ਤੇ। ਰੋਡ ਦਾ ਬਾਈ ਬਹੁਤ ਵੱਟ ਕੱਢੇ ਪਏ ਨੇ, ਨਜ਼ਾਰਾ ਆਉਂਦਾ ਇਹੋ ਜਿਹੇ ਰੋਡ ਤੇ ਗੱਡੀ ਚਲਾਉਣ ਦਾ। ਨਾ ਕੋਈ ਬ੍ਰੇਕਰ, ਨਾ ਕੁਛ ਹੋਰ, ਐਨ ਬਹੁਤ ਮਨ ਲੱਗਦਾ ਗੱਡੀ ਚਲਾਉਣ ਨੂੰ, ਬਹੁਤ ਜ਼ਿਆਦਾ। ਗੱਡੀ ਆਪਦਾ ਇੱਕ ਸਾਈਡ ਲਾ ਕੇ ਬੰਦਾ ਤੁਰਿਆ ਰਹਿੰਦਾ। ਬਾਕੀ ਤੁਹਾਨੂੰ ਪਤਾ ਹੀ ਆ, ਸਿਆਣੇ ਹੋ ਸਾਰੇ। ਔਰ ਆਪ ਬਾਈ ਜੀ ਪਏ ਨੇ, ਠੀਕ ਹੈ ਨਾ ਬਾਈ? ਹਾਂ, ਮੈਨੂੰ ਤਾਂ ਤੁਸੀਂ ਜਾਣਦੇ ਹੋ। ਜਾ ਰਹੇ ਹਾਂਗੇ ਆਪਾਂ ਤੇ ਅੱਗੇ ਜਾ ਕੇ ਮਿਲਾਂਗੇ ਆਪਾਂ ਰਾਜ ਹਿਸਾਰ ਬਾਰਡਰ ਤੋਂ, ਇਹ ਤੋਂ ਯੂਪੀ ਬਾਰਡਰ ਤੋਂ ਤੇਲ ਪਵਾਉਣਾ, ਤੇਲ ਪਵਾਵਾਂਗੇ। ਮਹਾਰਾਜ ਸੁੱਖ ਰੱਖੇ, ਪਹੁੰਚ ਜਾਈਏ ਟਾਈਮ ਨਾਲ। ਵੈਸੇ ਸਰਕਾਰ ਇੱਕ ਕੰਮ ਵਧੀਆ ਕਰ ਦੇਵੇ, ਸਾਰੇ ਪਾਸੇ ਡੀਜ਼ਲ ਦਾ ਸੇਮ ਰੇਟ ਕਰ ਦੇ। ਇੱਕ ਡੀਜ਼ਲ ਘਟਾ ਦੇਣ, ਸੱਤਰ ਕੁ ਰੁਪਏ ਲੀਟਰ ਕਰ ਦੇਣ, ਬਾਹਲਾ ਹੀ ਵਧੀਆ ਹੋ ਜੂ ਜੇ ਸੱਤਰ ਕੁ ਰੁਪਏ ਲੀਟਰ ਕਰ ਦੇਣ। ਬਾਕੀ ਕਮੈਂਟ ਵਿੱਚ ਜ਼ਰੂਰ ਦੱਸਿਓ ਵੀ ਗੱਲ ਆਪਾਂ ਨੇ ਸਹੀ ਕਹੀ ਹੈ ਕਿ ਗਲਤ ਕਹੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਆਪਾਂ ਨੇ ਵੀਡੀਓ ਬਣਾਈ ਨਹੀਂ ਦੋ ਤਿੰਨ ਦਿਨ, ਉਹ ਆਪਣੀ ਗੱਡੀ ਦਾ ਚਲਾਨ ਕਰਤਾ ਤੀ ਹਰਿਆਣਾ 'ਚ। ਬਾਈ ਜੀ ਸਾਰਿਆਂ ਨੂੰ ਬੇਨਤੀ ਆ, ਮਾੜਾ ਹਰਿਆਣਾ ਦੇਖ ਕੇ ਆਇਓ, ਚਲਾਨ ਬਹੁਤ ਵੱਡੇ ਵੱਡੇ ਕਰ ਰਹੇ ਆ। ਆਪਣਾ ਕਰਤਾ ਤੀ ਚੌਵੀ ਹਜ਼ਾਰ ਦਾ ਚਲਾਨ ਹਾਈਟ ਦਾ। ਤੇ ਆ ਆਪਾਂ ਹੁਣ ਲੋਕੇਸ਼ਨ ਤੇ ਪਹੁੰਚ ਗਏ। ਆ ਆਪਣੀ ਮੋਟਰ ਖੜੀ ਆ ਔਰ ਇੱਕ ਆਪਾਂ ਨੇ ਗੱਡੀ ਖਾਲੀ ਕਰਨੀ ਆ।
ਹੋਰ ਸਾਰੇ ਠੀਕ ਹੋ? ਚੜ੍ਹਦੀ ਕਲਾ ਚੋਂ? ਮਾੜਾ ਜਿਹਾ ਹਰਿਆਣਾ ਦੇਖ ਕੇ ਲੰਘੋ ਬਾਈ। ਓਕੇ ਜੀ, ਆਪਣੀ ਗੱਡੀ ਹੋਣ ਲੱਗ ਗਈ ਖਾਲੀ। ਉਹ ਖੜੇ ਨੇ ਬਾਈ, ਉਹ ਉੱਪਰ ਚੜ ਰਿਹਾ ਆ ਤੀ ਔਰ ਮਾਲ ਲੱਗੂ। ਆਪਣੀ ਗੱਡੀ ਖਾਲੀ ਹੋਣ ਲੱਗ ਗਈ ਤੇ ਉਹ ਆਪਣੀ ਗੱਡੀ ਦੀ ਹੈਟ ਆ। ਮਿਲਦੇ ਆ ਇਸ ਤੋਂ ਬਾਅਦ ਆਪਾਂ ਖਾਲੀ ਖੁਲੀ ਕਰਕੇ। ਓਕੇ ਜੀ।